ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਬੀਤੇ ਦਿਨੀ ਪੇਸ਼ ਕੀਤੇ ਗਏ ਆਮ ਬਜਟ ਸਮੇਤ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੌਮੀ ਜਮਹੂਰੀ ਗੱਠਜੋੜ ਸਰਕਾਰ ਦੇ ਵਿਕਸਿਤ ਭਾਰਤ ਦੇ ਸੁਪਨੇ ਦਾ ਪਹਿਲਾ ਕੇਂਦਰੀ ਬਜਟ ਬੀਤੇ ਦਿਨੀ ਸੰਸਦ ਵਿੱਚ ਪੇਸ਼ ਕੀਤਾ। ਕੇਂਦਰੀ ਬਜਟ ਦਾ ਸਮਾਜ ਦੇ ਵੱਖ-ਵੱਖ ਵਰਗਾਂ ਨੇ ਸਵਾਗਤ ਕੀਤਾ ਹੈ। ਲਘੂ ਉਦਯੋਗ ਭਾਰਤੀ ਦੇ ਆਲ ਇੰਡੀਆ ਮੀਤ ਪ੍ਰਧਾਨ ਐਡਵੋਕੇਟ ਅਰਵਿੰਦ ਧੂਮਲ ਨੇ ਕਿਹਾ ਕਿ ਅੰਮ੍ਰਿਤ ਕਾਲ ਦੇ ਅਗਲੇ ਪੱਚੀ ਵਰ੍ਹਿਆਂ ਨੂੰ ਸਮਰਪਿਤ ਇਹ ਇੱਕ ਦੂਰਅੰਦੇਸ਼ੀ ਬਜਟ ਹੈ।
ਇਹ ਮੋਦੀ ਸਰਕਾਰ ਦੇ ਪਿਛਲੇ ਦਸ ਸਾਲ ਦੇ ਕੰਮਾਂ ਨੂੰ ਹੀ ਇੱਕ ਅੱਗੇ ਵਧਾਉਣ ਵਾਲਾ ਬਜਟ ਹੈ ਔਰ ਇਹਦੇ ਵਿੱਚ ਸਮਾਜ ਦੇ ਸਾਰੇ ਵਰਗਾਂ ਨੂੰ ਰਾਹਤ ਦਿੱਤੀ ਗਈ ਹੈ। ਵਿਸ਼ੇਸ਼ ਕਰ ਐਮਐਸਐਮਈ ਸੈਕਟਰ ਨੂੰ ਕਾਫੀ ਇਹਦੇ ਵਿੱਚ ਇਨਸੈਂਟਿਵ ਦਿੱਤੇ ਗਏ ਨੇ। ਪਹਿਲਾਂ ਪ੍ਰੋਡਕਸ਼ਨ ਰਿਲੇਟਡ ਲਿੰਕਡ ਇਨਸੈਂਟਿਵਸ ਹੁੰਦੇ ਸੀਗੇ, ਹੁਣ ਤਾਂ ਨਾਲ ਦੀ ਨਾਲ EMPLOYMENT linked incentive ਵੀ ਹੈਗੇ। ਜਿਵੇਂ ਕਿ ਜੇ ਜਿਹੜਾ ਪਹਿਲੀ ਵਾਰ ਨੌਕਰੀ ਕਰੇਗਾ, ਉਹਦੇ ਫਸਟ EMPLOYMENT ਦੇ ਉਹਦੀ ਪਹਿਲੀ ਤਨਖਾਹ ਸਰਕਾਰ ਦੇਵੇਗੀ, ਪਲੱਸ ਈਪੀਐਫ ਦੇ ਅੰਡਰ ਜਿਹੜਾ ਉਹਨਾਂ ਨੇ ਦੋ ਸਾਲ ਤੱਕ ਤਿੰਨ ਹਜ਼ਾਰ ਪਰ ਪਰਸਨ ਪਰ EMPLOYEE EMPLOYER ਨੂੰ ਵਾਪਸ ਮਿਲੇਗਾ। ਉਹਦੇ ਨਾਲ ਨਾਲ ਫੰਡਿੰਗ ਦੀ ਪ੍ਰੋਬਲਮ ਰਹਿੰਦੀ ਹੈ, ਕ੍ਰੈਡਿਟ ਦੇ ਫਲੋ ਦੀ ਪ੍ਰੋਬਲਮ ਰਹਿੰਦੀ ਹੈ। ਕ੍ਰੈਡਿਟ ਨੂੰ ਸੁਖਾਵਾਂ ਕਰਨ ਲਈ ਕ੍ਰੈਡਿਟ ਗਰੰਟੀ ਸਕੀਮ ਦਿੱਤੀ ਗਈ ਹੈ, ਜਿਹਦੇ ਪਰ ਐਪਲੀਕੈਂਟ ਪ੍ਰਤੀ ਆਵੇਦਕ ਨੂੰ ਸੌ ਕਰੋੜ ਤੱਕ ਦਾ ਉਹਨਾਂ ਨੇ ਇੱਕ ਸੈਲਫ ਸਫੀਸ਼ੀਐਂਟ ਫੰਡ ਬਣਾਇਆ ਹੈ। ਇਸ ਤੋਂ ਵੱਧ ਵੀ ਲੋਨ ਹੋਵੇਗਾ ਤਾਂ ਉਹਦੇ ਵਿੱਚੋਂ ਕਵਰ ਹੋਵੇਗਾ।
ਭਾਰਤੀ ਸਟੇਟ ਬੈਂਕ ਦੇ ਸਾਬਕਾ ਡਿਪਟੀ ਜਨਰਲ ਮੈਨੇਜਰ ਸੁਰਿੰਦਰ ਕਪੂਰ ਨੇ ਕਿਹਾ ਕਿ ਇਹ ਖਾਸ ਤੌਰ ਤੇ ਮੱਧ ਵਰਗ ਲਈ ਬਹੁਤ ਹੀ ਫਾਇਦੇਮੰਦ ਬਜਟ ਹੈ।
ਮਿਡਲ ਕਲਾਸ ਨੂੰ ਬੜੀ ਰਾਹਤ ਦਿੱਤੀ ਹੈ। ਇਨਕਮ ਟੈਕਸ ਦੇ ਵਿੱਚ ਸਟੈਂਡਰਡ ਰਿਡਕਸ਼ਨ ਜਿਹੜੀ ਹੈਗੀ ਹੈ, ਪੰਜਾਹ ਹਜ਼ਾਰ ਤੋਂ ਪਚੱਤਰ ਹਜ਼ਾਰ ਕਰ ਦਿੱਤੀ ਗਈ ਹੈ ਔਰ ਇਨਕਮ ਟੈਕਸ ਜਿਹੜਾ ਸਲੈਬ ਹੈ ਆਪਣਾ, ਤਿੰਨ ਤੋਂ ਸੱਤ ਲੱਖ ਤੱਕ ਪੰਜ ਪਰਸੈਂਟ ਕੀਤਾ, ਸੱਤ ਤੋਂ ਦਸ ਲੱਖ ਦਸ ਪਰਸੈਂਟ ਕਰਤਾ ਔਰ ਅਬੋਵ ਪੰਦਰਾਂ ਲੱਖ ਜਿਹੜਾ ਹੈਗਾ ਵੀ ਤੀਹ ਪਰਸੈਂਟ ਸਲੈਬ ਦਿੱਤਾ ਗਿਆ ਇਨਕਮ ਟੈਕਸ ਦਾ। ਇਹ ਸਭ ਤੋਂ ਬੜੀ ਖੂਬਸੂਰਤੀ ਚੀਜ਼ ਹੈ ਇਸ ਬਜਟ ਦੇ ਵਿੱਚ ਹੈਗੀ ਹੈ, ਇੰਪਲੋਇਮੈਂਟ ਜਨਰੇਸ਼ਨ ਵਾਸਤੇ ਇਹਨਾਂ ਬਹੁਤ ਕੁਝ ਇਸ ਬਜਟ 'ਚ ਦਿੱਤਾ ਗਿਆ। ਦੋ ਲੱਖ ਕਰੋੜ ਰੁਪਇਆ ਇਹਨਾਂ ਨੇ ਚਾਰ ਪੁਆਇੰਟ ਇੱਕ ਕਰੋੜ ਯੂਥ ਨੂੰ ਇੰਪਲਾਈ ਕਰਨ ਵਾਸਤੇ ਐਲੋਕੇਟ ਕੀਤਾ ਔਰ ਇੱਕ ਕਰੋੜ ਯੂਥ ਨੂੰ ਹਰ ਮਹੀਨੇ ਪੰਜ ਹਜ਼ਾਰ ਰੁਪਇਆ ਪਰ ਮੰਥ ਇਨਸੈਂਟਿਵ ਦਿੱਤਾ ਜਾਏਗਾ ਇੰਟਰਨਸ਼ਿਪ ਦੇ ਰਾਹੀਂ।
ਪਟਿਆਲਾ ਤੋਂ ਅਤਿਲ ਵਰਮਾ ਨੇ ਆਮ ਬਜਟ ਵਿੱਚ ਕੀਤੀਆਂ ਕਟੌਤੀਆਂ ਦੀ ਸ਼ਲਾਘਾ ਕੀਤੀ ਹੈ।
ਬਹੁਤ ਹੀ ਵਧੀਆ ਬਜਟ ਹੈ। ਉਹਦੇ 'ਚ ਜਿਵੇਂ ਇਲੈਕਟ੍ਰੋਨਿਕ ਸਸਤਾ ਕੀਤਾ ਉਹਨਾਂ ਨੇ, ਮੋਬਾਈਲ ਚਾਰਜਰ ਵਗੈਰਾ ਸਸਤੇ ਕੀਤੇ ਨੇ, ਸੋਨਾ ਸਸਤਾ ਹੋਇਆ, ਚਾਂਦੀ ਸਸਤਾ ਹੋਇਆ। ਇਹਦੇ ਨਾਲ ਨਾਲ ਹੋਰ ਵੀ ਕਈ ਘਰੇਲੂ ਜਿਹੜੀ ਰੋਜ਼ਮੱਰਾ 'ਚ ਯੂਜ਼ ਹੋਣ ਵਾਲੀ ਚੀਜ਼ਾਂ ਨੇ, ਉਹ ਸਸਤੀਆਂ ਹੋਈਆਂ ਨੇ।
ਉਧਰ ਗੁਰਦਾਸਪੁਰ ਦੇ ਰਹਿਣ ਵਾਲੇ ਵਪਾਰੀ ਵਿਕਾਸ ਤੇ ਪੰਕਜ ਕੁਮਾਰ ਨੇ ਬਜਟ ਬਾਰੇ ਕਿਹਾ।
ਐਸਰੀ ਕੰਪਿਊਟਰ ਦੇ ਰਿਲੇਟਡ ਪਾਰਟ ਸਸਤੇ ਹੋਏ ਆ ਕਿ ਮੁਦਰਾ ਲੋਨ ਨੂੰ ਵਧਾ ਦਿੱਤਾ ਗਿਆ ਦਸ ਲੱਖ ਤੋਂ ਵੀਹ ਲੱਖ। ਉਹਦੇ ਵਿੱਚ ਤੁਸੀਂ ਆਪਣੇ ਮਿਨੀਮਮ ਗਰੰਟੀ ਡਾਕੂਮੈਂਟ ਦੇ ਕੇ ਬੈਂਕ 'ਚੋਂ ਈਜ਼ੀਲੀ ਮੁਦਰਾ ਲੋਨ ਵਗੈਰਾ ਲੈ ਸਕਦੇ ਆ। ਆਪਾਂ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਸਾਡੇ ਵਪਾਰੀਆਂ ਦੇ ਹਿੱਤ 'ਚ ਫੈਸਲੇ ਆਏ ਨੇ ਸਰਕਾਰ ਵੱਲੋਂ ਕਿ ਦਸ ਲੱਖ ਵਾਲੀ ਜਿਹੜੀ ਲਿਮਿਟ ਹੈ, ਉਹਦੀ ਅੱਪਰ ਲਿਮਿਟ ਵੀਹ ਲੱਖ ਕਰ ਦਿੱਤੀ ਗਈ ਹੈ। ਤੇ ਸਾਡੀ ਇੱਕ ਮੰਗ ਸੀ ਕਿ ਈ ਕਾਮਰਸ ਤੇ ਜਿਹੜੀ ਆਨਲਾਈਨ ਸ਼ਾਪਿੰਗ ਵਗੈਰਾ, ਇਹਦੇ ਤੇ ਸਰਕਾਰ ਨੱਥ ਪਾਏ ਜਾਂ ਬਰਾਬਰ ਦਾ ਫੀਲਡ ਦਿੱਤਾ ਜਾਏ ਆਮ ਵਪਾਰੀਆਂ ਨੂੰ, ਰਿਟੇਲਰਾਂ ਨੂੰ, ਜਿਹੜੇ ਆਫਲਾਈਨ ਕਰਦੇ ਤੇ ਜਾਂ ਆਨਲਾਈਨ ਵੇਚਦੇ ਆ, ਉਹਨਾਂ ਨੂੰ ਬਰਾਬਰ ਦਿੱਤਾ ਜਾਏ।
ਖਰੜ ਦੇ ਵਸਨੀਕ ਨਰਿੰਦਰ ਸਿੰਘ ਰਾਣਾ ਨੇ ਇਸ ਬਜਟ ਨੂੰ ਸਾਰਿਆਂ ਲਈ ਹਾਂ ਪੱਖੀ ਦੱਸਿਆ।
ਬਹੁਤ ਵਧੀਆ ਬਜਟ ਆਇਆ। ਇਸ ਦੇ ਵਿੱਚ ਜਿਹੜੀਆਂ ਕੈਂਸਰ ਦੀਆਂ ਦਵਾਈਆਂ ਤੇ ਜਿਹੜੀ ਕਸਟਮ ਡਿਊਟੀ ਹੈ, ਉਹ ਫ੍ਰੀ ਕਰੀ ਗਈ ਹੈ। ਸੋਨਾ ਚਾਂਦੀ ਦੇ ਗਹਿਣੇ ਹੈ, ਉਹਨਾਂ ਤੇ ਕਸਟਮ ਡਿਊਟੀ ਛੇ ਫੀਸਦੀ ਘਟਾਈ ਗਈ ਹੈ। ਬਜਟ ਦੇ ਵਿੱਚ ਹੋਰ ਟੈਕਸ ਦੇ ਤਹਿਤ ਵੀ ਨਵੀਂ ਆਮਦਨ ਟੈਕਸ ਹੈ ਜਿਹੜੀ, ਉਹ ਤਿੰਨ ਲੱਖ ਤੋਂ ਤੱਕ ਕੋਈ ਟੈਕਸ ਨਹੀਂ ਲੱਗੇਗਾ, ਤਿੰਨ ਸੌ ਸੱਤ ਤੋਂ ਸਿਰਫ ਪੰਜ ਪਰਸੈਂਟ। ਇਸ ਤਰ੍ਹਾਂ ਦੀ ਬਹੁਤ ਸਾਰੀ ਰਾਹਤ ਜਿਹੜੀ ਆਮ ਆਦਮੀ ਨੂੰ, ਜੋ ਲੋਕਾਂ ਨੂੰ ਮਿਲੀ ਹੈ, ਇਹਦੇ ਨਾਲ ਆਰਥਿਕ ਤੌਰ ਤੇ ਦੇਸ਼ ਤਰੱਕੀ ਕਰੇਗਾ। ਤੇ ਜਿਹੜੀ ਉੱਚ ਸਿੱਖਿਆ ਵਾਸਤੇ ਵੀ ਜਿਹੜੀ ਦਸ ਲੱਖ ਤੱਕ ਦਾ ਲੋਨ ਹੈ ਜਿਹੜਾ, ਉਹ ਮਿਲੇਗਾ ਤਿੰਨ ਫੀਸਦੀ ਸਾਲਾਨਾ ਵਿਆਜ ਤੇ। ਰੁਜ਼ਗਾਰ ਦੇਣ ਵਾਸਤੇ ਵੀ ਇਨਸੈਂਟਿਵ ਜਿਹੜੀ ਦੇਵੇਗੀ ਸਰਕਾਰ। ਇਹ ਇੰਟਰਨਸ਼ਿਪ ਜਿਹੜੇ ਬੱਚੇ ਕਰਨਾ ਚਾਹੁੰਦੇ ਹੈ, ਪੰਜ ਸੌ ਕੰਪਨੀਆਂ 'ਚ ਉਹਨਾਂ ਨੂੰ ਮੌਕਾ ਮਿਲਣਾ ਹੈ। ਇੱਕ ਕਰੋੜ ਨੌਜਵਾਨਾਂ ਨੂੰ ਇੰਟਰਨਸ਼ਿਪ ਦਾ ਲਾਭ ਵੀ ਮਿਲਣਾ ਤੇ ਉਹਨਾਂ ਨੂੰ ਪੰਜ ਹਜ਼ਾਰ ਰੁਪਏ ਮਹੀਨਾ ਵੀ ਸਰਕਾਰ ਵੱਲੋਂ ਦਿੱਤਾ ਜਾਏਗਾ।
ਮੋਗਾ ਦੇ ਰਹਿਣ ਵਾਲੇ ਜੈਸਮੀਨ ਗਹਿਣਿਆਂ ਦੀ ਕੀਮਤ ਵਿੱਚ ਕੀਤੀ ਕਟੌਤੀ ਦੀ ਸ਼ਲਾਘਾ ਕਰਦੇ ਨੇ।
ਸਭ ਤੋਂ ਪਹਿਲਾਂ ਜਿਹੜੀ ਇਹਦੀ ਮੈਨੂੰ ਵਧੀਆ ਗੱਲ ਲੱਗੀ, ਉਹ ਸੀਗੀ ਕੈਂਸਰ ਦੀ ਦਵਾਈ ਨੂੰ ਸਸਤਾ ਕੀਤਾ ਗਿਆ ਵਾ। ਕਈ ਜਿਹੜੇ ਗਰੀਬ ਵਰਗ ਆ, ਉਹ ਕੈਂਸਰ ਦੀ ਦਵਾਈ ਮਹਿੰਗੇ ਹੋਣ ਕਰਕੇ ਅਫੋਰਡ ਨਹੀਂ ਕਰ ਸਕਦੇ ਸੀ। ਤੇ ਦੂਸਰੀ ਗੱਲ, ਜਿਹੜੇ ਸੋਨੇ ਚਾਂਦੀ ਦੇ ਉੱਤੇ ਇਹਨਾਂ ਨੇ ਕਟੌਤੀ ਕੀਤੀ ਆ, ਉਹਨਾਂ ਦੇ ਰੇਟ ਨੂੰ ਘੱਟ ਕੀਤਾ ਗਿਆ ਵਾ। ਜਿਹੜੇ ਹੈਂਡ ਟੂ ਮਾਊਥ ਲੋਕ ਆ, ਮੱਧ ਵਰਗੀ ਜਿਹੜਾ ਹੈਗਾ ਵਾ ਤਬਕਾ ਵਾ, ਮੈਨੂੰ ਲੱਗਦਾ ਉਹ ਆਪਦੇ ਸ਼ੌਂਕ ਨੂੰ ਪੂਰਾ ਕਰ ਸਕੂਗਾ ਤੇ ਵਿਆਹ ਸ਼ਾਦੀ ਦੇ ਜਿਹੜੇ ਅਗੇ ਆਉਣ ਵਾਲੇ ਸਮੇਂ ਵਿੱਚ ਸੀਜ਼ਨ ਆਊਗਾ, ਉਹਦੇ ਵਿੱਚ ਉਹ ਆਪਦੇ ਸ਼ੌਂਕ ਨੂੰ ਪੁਗਾ ਸਕਣਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ 'ਚ ਬੂਟੇ ਲਾਉਣ ਦਾ ਸੱਦਾ ਦਿੱਤਾ ਹੈ। ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਤੇ ਆਮ ਲੋਕ ਇਸ ਮੁਹਿੰਮ ਤੋਂ ਬੇਹੱਦ ਉਤਸ਼ਾਹਤ ਨੇ ਤੇ ਵੱਖ-ਵੱਖ ਕਿਸਮ ਦੇ ਬੂਟੇ ਲਾ ਰਹੇ ਨੇ। ਮੋਗਾ ਤੋਂ food craft director Jaspreet Kaur Kalra ਨੇ ਧਰਤੀ ਦੀ ਬਿਹਤਰੀ ਲਈ ਬੂਟੇ ਲਾਉਣ ਦੀ ਅਪੀਲ ਕੀਤੀ।
ਸਾਡੀ ਗੁਰਬਾਣੀ ਵੀ ਕਹਿ ਰਹੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜਿਹੜੀ ਮਾਂ ਸਾਨੂੰ ਅਮੁੱਲੇ ਪਿਆਰ ਸਾਰੀ ਜ਼ਿੰਦਗੀ ਦਿਖਾਉਂਦੀ ਹੈ, ਚਾਹੇ ਧਰਤੀ ਮਾਂ ਹੈ, ਅਮੁੱਲੇ ਪਦਾਰਥ ਦੇ ਕੇ ਸਾਨੂੰ ਪਿਆਰ ਦੇ ਰਹੀ ਹੈ, ਤੇ ਸਾਡੇ ਦੇਸ਼ ਵਾਸੀਆਂ ਦਾ ਵੀ ਇਹ ਹੱਕ ਬਣਦਾ ਹੈ ਕਿ ਅਸੀਂ ਉਸ ਮਾਂ ਦੀ ਖਾਤਰ ਇੱਕ ਇੱਕ ਰੁੱਖ ਜ਼ਰੂਰ ਲਗਾਈਏ ਤੇ ਧਰਤੀ ਮਾਂ ਨੂੰ ਬਿਹਤਰ ਤੋਂ ਬਿਹਤਰੀਨ ਬਣਾਈਏ।
ਉਧਰ ਮੋਹਾਲੀ ਜ਼ਿਲ੍ਹੇ 'ਚ ਹਰਿਆਵਲ ਨੂੰ ਹੁਲਾਰਾ ਦੇਣ ਦੇ ਉਦੇਸ਼ ਨਾਲ ਇੱਕ ਨਿਵੇਕਲੀ ਪਹਿਲਕਦਮੀ ਤਹਿਤ ਐਸਏਐਸ ਨਗਰ ਪ੍ਰਸ਼ਾਸਨ ਵੱਲੋਂ ਤੇਈ ਜੁਲਾਈ ਨੂੰ ਇੱਕ ਦਿਨ ਵਿੱਚ ਹੀ ਵੱਖ-ਵੱਖ ਥਾਵਾਂ ਤੇ ਕੋਈ ਡੇਢ ਲੱਖ ਬੂਟੇ ਲਾਉਣ ਦੀ ਵਿਸ਼ਾਲ ਮੁਹਿੰਮ ਚਲਾਈ ਗਈ। ਇਸ ਮੌਕੇ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਐਸਐਸਟੀ ਮਾਸਟਰ ਅਮਨਦੀਪ ਸਿੰਘ ਜੀ। ਡਿਸਟ੍ਰਿਕਟ ਦੇ ਵਿੱਚ ਪੌਦੇ ਲਗਾਉਣ ਦਾ ਜਿਹੜਾ ਹੈਗਾ ਜੀ ਮਿਸ਼ਨ ਚੱਲ ਰਿਹਾ ਹੈ। ਡੇਢ ਲੱਖ ਪੌਦੇ ਜਿਹੜੇ ਲਗਾਏ ਜਾ ਰਹੇ ਨੇ ਤਾਂ ਜੋ ਆਪਣਾ ਵਾਤਾਵਰਨ ਹੈਗਾ ਸ਼ੁੱਧ ਸਾਫ਼ ਸੁਥਰਾ ਰਹੇ। ਅਜੋਕੇ ਸਮੇਂ ਦੇ ਵਿੱਚ ਆਪਾਂ ਨੂੰ ਪੌਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਆਪਣਾ ਵਾਤਾਵਰਨ ਬਹੁਤ ਜ਼ਿਆਦਾ ਗੰਧਲਾ ਹੋ ਚੁੱਕਿਆ ਤੇ ਜਿਹੜਾ ਆਪਣਾ ਗਲੋਬਲ ਵਾਰਮਿੰਗ ਹੈ, ਉਸ ਦੇ ਕਰਕੇ ਵੀ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਰਿਹਾ ਤੇ ਪੌਦੇ ਜਿਹੜੇ ਹੈਗੇ ਨੇ ਉਸ ਟੈਂਪਰੇਚਰ ਨੂੰ ਕੰਟਰੋਲ ਕਰਨਗੇ।
ਮੇਰਾ ਨਾਮ ਗੁਰਮੀਤ ਸਿੰਘ ਹੈ। ਡੇਢ ਲੱਖ ਬੂਟਾ ਜਿਹੜਾ ਲਗਾਇਆ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ ਤੇ ਆਉਣ ਵਾਲੇ ਭਵਿੱਖ ਦੇ ਲਈ, ਤੇ ਬੂਟਿਆਂ ਨੂੰ ਅੱਜ ਲਗਾਈਏ ਤੇ ਰੱਖੀਏ ਤੇ ਆਉਣ ਵਾਲਾ ਭਲਾ ਭਵਿੱਖ ਆ ਉਹਨੂੰ ਬਚਾਈਏ। ਆਪਾਂ ਸਾਹ ਦੀ ਗੱਲ ਕਰਦੇ ਹਾਂ ਤੇ ਵਾਤਾਵਰਨ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਇੰਨਾ ਜ਼ਿਆਦਾ ਤਾਪਮਾਨ ਜਿਹੜਾ ਵੱਧ ਰਿਹਾ ਆ, ਇਸ ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਆ ਉਹ ਜਿਹੜੀ ਕਰ ਰਹੇ ਆ ਜੀ।
ਹਾਰਦਿਕ ਸ਼ਰਮਾ, ਸਕੂਲ ਜੀ ਐਚ ਐਸ। ਪੇੜ ਲਗਾने ਆਏ हैं ਫॉर ਇਨਵਾਇਰਨਮੈਂਟ। ਹੜ੍ਹ ਆਤੀ ਹੈ ਜਿਹੜੀ, ਉਹਨਾਂ ਨੂੰ ਇਹ ਆਪਣੀ ਜੜ੍ਹਾਂ ਕੋਲੋਂ ਰੋਕ ਲੈਂਦੇ ਆ ਅਤੇ ਪਾਣੀ ਐਬਜ਼ੌਰਬ ਕਰ ਲੈਂਦੇ ਆ, ਪਾਣੀ ਨੂੰ ਜ਼ਮੀਨ ਧਰਤੀ ਦੇ ਕੋਲੋਂ ਭੇਜ ਦਿੰਦੇ ਆ ਤੇ ਪੀਣ ਦਾ ਪਾਣੀ ਬਣਾ ਦਿੰਦੇ ਆ।
ਫਾਜ਼ਿਲਕਾ ਵਾਸੀ ਸ਼ਸ਼ੀਕਾਂਤ ਨੇ ਇਸ ਮੁਹਿੰਮ ਦੀ ਸ਼ਲਾਘਾ ਕੀਤੀ ਹੈ।
ਨਰਿੰਦਰ ਮੋਦੀ ਜੀ ਨੇ ਪਰਿਆਵਰਨ ਦਿਵਸ ਦੇ ਉੱਪਰ ਸਾਰਿਆਂ ਨੂੰ ਸੰਦੇਸ਼ ਦਿੱਤਾ ਹੈ ਕਿ ਇੱਕ ਪੇੜ ਆਪਣੀ ਮਾਂ ਦੇ ਨਾਂ। ਤਾਂ ਬਹੁਤ ਅੱਛਾ ਸੰਦੇਸ਼ ਹੈ। ਹਰ ਇੱਕ ਵਿਅਕਤੀ ਨੂੰ ਆਪਣੀ ਮਾਂ ਦੇ ਨਾਂ ਇੱਕ ਪੇੜ ਜ਼ਰੂਰ ਲਗਾਉਣਾ ਚਾਹੀਦਾ ਹੈ। ਧਰਤੀ ਵੀ ਸਾਡੀ ਮਾਤਾ ਹੈ, ਉਸ ਦੇ ਨਾਂ ਵੀ ਸਾਨੂੰ ਪੇੜ ਲਗਾਉਣਾ ਚਾਹੀਦਾ ਹੈ। ਇੱਕ ਸਕੁਏਅਰ ਮੀਟਰ ਦੇ ਵਿੱਚ ਪੰਜ ਬੂਟੇ ਲਗਾਏ ਜਾ ਸਕਦੇ ਨੇ ਔਰ ਉਹਨਾਂ ਨੂੰ ਵੱਡਾ ਕੀਤਾ ਜਾ ਸਕਦਾ ਹੈ। ਅਸੀਂ ਸਾਰੇ ਵੀ ਉਸ ਨੂੰ ਫੋਲੋ ਕਰੀਏ ਤਾਂ ਪਰਿਆਵਰਨ ਨੂੰ ਬਹੁਤ ਹੱਦ ਤੱਕ ਬਚਾਇਆ ਜਾ ਸਕਦਾ ਹੈ।
ਕੇਂਦਰ ਸਰਕਾਰ ਵੱਲੋਂ ਲੰਮੀ ਚਰਚਾ ਤੋਂ ਬਾਅਦ ਤਿਆਰ ਕੀਤੇ ਗਏ ਤਿੰਨ ਨਵੇਂ ਅਪਰਾਧਕ ਕਾਨੂੰਨ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ ਅਧਿਨਿਯਮ ਦੋ ਹਜ਼ਾਰ ਤੇਈ ਲਾਗੂ ਹੋ ਗਏ ਨੇ। ਮੋਹਾਲੀ ਤੋਂ ਐਡਵੋਕੇਟ ਮਨਪ੍ਰੀਤ ਚਹਿਲ ਇਨ੍ਹਾਂ ਕਾਨੂੰਨਾਂ ਦੇ ਉਦੇਸ਼ ਬਾਰੇ ਦੱਸਦੇ ਨੇ।
ਇਹ ਜੋ ਤਿੰਨੇ ਕਾਨੂੰਨ ਹੈ, ਇਹਨਾਂ ਦਾ ਜੋ ਇੱਕੋ ਇੱਕ ਮੋਟਿਵ ਹੈ, ਟ੍ਰਾਇਲ ਹੈ, ਜੋ ਇਨਸਾਫ ਦਿਵਾਉਣ ਦਾ ਜੋ ਜਰੀਆ ਹੈ ਉਹਨੂੰ ਤੇਜ਼ ਕਰਨਾ ਤੇ ਲੋਕਾਂ ਨੂੰ ਇਨਸਾਫ ਦਿਵਾਉਣਾ। ਇਹਨਾਂ ਦਾ ਜੋ ਨਾਮ ਤੋਂ ਹੀ ਜੋ ਇਹਨਾਂ ਤੋਂ ਰਿਵੀਲ ਹੁੰਦਾ ਹੈ, ਜੋ ਭਾਰਤੀ ਭਾਰਤੀ ਨਿਆਂ ਸੰਹਿਤਾ ਹੈ, ਜੋ ਪਹਿਲਾਂ ਸੀ ਇੰਡੀਅਨ ਪੀਨਲ ਕੋਡ, ਉਹਦਾ ਜੋ ਮੋਟਿਵ ਸੀਗਾ ਉਹ ਸਜ਼ਾ ਦੇਣਾ ਸੀਗਾ। ਜੇ ਹੁਣ ਹੈ ਇਹ ਇਨਸਾਫ ਦਿਵਾਉਣ ਵਾਸਤੇ ਬਣਾਇਆ ਗਿਆ ਹੈ। ਹੁਣ ਇਹਦਾ ਟ੍ਰਾਇਲ ਬੜਾ ਸਪੀਡੀ ਕਰਿਆ ਗਿਆ ਹੈ ਤੇ ਟਰਾਂਸਪੇਰੈਂਸੀ ਹੈ, ਇਹਦੇ ਨਾਲ ਟਰਾਂਸਪੇਰੈਂਸੀ ਵਧੇਗੀ। ਜੋ ਵੂਮਨਸ ਹੈ ਜਿਨ੍ਹਾਂ ਦੇ ਨਾਲ ਗੈਂਗ ਰੇਪ ਹੁੰਦਾ, ਸਜ਼ਾ ਇਹਦੀ ਫਾਂਸੀ ਤੱਕ ਦੀ ਸਜ਼ਾ ਕਰੀ ਗਈ ਹੈ ਇਹਦੇ ਵਿੱਚ। ਤੇ ਉਹਦੇ ਨਾਲ ਕਿਹਾ ਹੈ ਲੋਕਾਂ ਦਾ ਜੋ ਇਨਸਾਫ ਹੈ, ਇਨਸਾਫ ਦੇ ਵਿੱਚ ਜੋ ਕੋਰਟਸ ਹੈ, ਕੋਰਟਸ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਵਧੇ ਵਧੇਗਾ।
ਮੋਗਾ ਤੋਂ ਪ੍ਰੋਫੈਸਰ ਮਧੂ ਸ਼ਰਮਾ ਨੇ ਨਵੇਂ ਕਾਨੂੰਨਾਂ ਮੁਤਾਬਕ ਜਬਰ ਜਨਾਹ ਲਈ ਸਜ਼ਾ ਵਿੱਚ ਕੀਤੀਆਂ ਤਬਦੀਲੀਆਂ ਬਾਰੇ ਦੱਸਿਆ।
ਭਾਰਤੀ ਨਿਆਂ ਸੰਹਿਤਾ ਦੇ ਮੁਤਾਬਿਕ ਇਹਦੀ ਪਨਿਸ਼ਮੈਂਟ ਤਰੇਹਠ ਦੇ ਵਿੱਚ ਹੋ ਗਈ ਹੈ ਔਰ ਇਹਦੀ ਪਨਿਸ਼ਮੈਂਟ ਚੌਂਹਠ ਦੇ ਵਿੱਚ ਕਵਰ ਕੀਤੀ ਗਈ ਹੈ। ਜਿੰਨੀ ਵੀ ਪਨਿਸ਼ਮੈਂਟ ਇਹਦੇ ਲਈ ਰੱਖੀ ਜਾਵੇ, ਵੈਸੇ ਤਾਂ ਇਹੀ ਲੱਗਦਾ ਕਿ ਘੱਟ ਹੈ, ਪਰ ਜਿਹੜੀ ਆਪਣਾ ਨਿਊ ਆਪਣਾ ਐਕਟ ਬਣਿਆ ਹੈ ਭਾਰਤੀ ਨਿਆਂ ਸੰਹਿਤਾ, ਉਹਦੇ ਵਿੱਚ ਇਵਨ ਆਪਣਾ ਆਈਪੀਸੀ ਦੇ ਵਿੱਚ ਵੀ ਇਹਨਾਂ ਦੀ ਮੈਕਸਿਮਮ ਜਿਹੜੀ ਪਨਿਸ਼ਮੈਂਟ ਰੱਖੀ ਗਈ ਸੀ ਉਹ ਲਾਈਫ ਇੰਪ੍ਰਿਜ਼ਨਮੈਂਟ ਰੱਖੀ ਗਈ ਸੀ ਔਰ ਜੋ ਮਿਨੀਮਮ ਸੀ ਉਹ ਦਸ ਈਅਰ ਤੱਕ ਸੀਗੀ, not less than ten year, it it may be extend to up to life imprisonment. Life imprisonment ਦਾ ਮਤਲਬ ਹੈ ਕਿ ਜਦ ਤੱਕ ਬੰਦਾ ਰਹੇਗਾ ਤਦ ਤੱਕ ਉਹਦੀ ਉਹ ਪਨਿਸ਼ਮੈਂਟ ਚੱਲੇਗੀ।
ਨੀਟ ਯੂਜੀ ਪੇਪਰ ਲੀਕ ਮਾਮਲੇ ਦੀ ਕੇਂਦਰੀ ਜਾਂਚ ਬਿਊਰੋ ਵੱਲੋਂ ਜਾਂਚ ਅਤੇ ਸਰਵਉੱਚ ਅਦਾਲਤ ਵੱਲੋਂ ਸੁਣਵਾਈ ਕੀਤੇ ਜਾਣ ਤੇ ਲੋਕਾਂ ਨੂੰ ਕਾਫੀ ਤਸੱਲੀ ਮਿਲੀ ਹੈ। ਮੋਗਾ ਤੋਂ ਜ਼ਿਲ੍ਹਾ ਟੀਕਾਕਰਨ ਅਧਿਕਾਰੀ doctor Girish Dogra paper leak ਮਾਮਲੇ ਨੂੰ ਮੰਦਭਾਗਾ ਦੱਸਦੇ ਹੋਏ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਉਮੀਦ ਕਰਦੇ ਨੇ।
ਜੋ ਇਹ ਨੀਟ ਦਾ ਜਿਹੜਾ ਹੋਇਆ ਹੈਗਾ ਸਾਰਾ ਐਪੀਸੋਡ ਹੀ ਦੁਖਾਵਨਾ ਹੈ, ਬਹੁਤ ਹੀ ਬੁਰਾ ਹੋ ਰਿਹਾ ਹੈ। ਸੁਪਰੀਮ ਕੋਰਟ ਨੇ ਵੀ ਫੈਸਲਾ ਲੈ ਰਹੀ ਔਰ ਸੀਬੀਆਈ ਵੀ ਇਨਕੁਆਇਰੀ ਕਰ ਰਹੀ ਹੈ। ਇਹ ਕਦੀ ਵੀ ਇਹ ਪੇਪਰ ਲੀਕ ਨਹੀਂ ਹੋਣਾ ਚਾਹੀਦਾ। ਨੀਟ ਦਾ ਪੇਪਰ ਲੀਕ ਜੋ ਬਹੁਤ ਇੰਪੋਰਟੈਂਟ ਹੈ ਆਉਣ ਵਾਲੇ ਸਾਡੇ ਡਾਕਟਰੀ ਪ੍ਰੋਫੈਸ਼ਨ ਵਾਸਤੇ ਬਹੁਤ ਬੁਰਾ ਹੋਇਆ ਹੈ ਜਿਹੜਾ ਪੇਪਰ ਲੀਕ ਹੋਇਆ, ਔਰ ਅੱਗੇ ਤੋਂ ਇਹ ਕਦੀ ਨਹੀਂ ਹੋਣਾ ਚਾਹੀਦਾ ਤਾਂ ਕਿ ਬੱਚਿਆਂ ਤੇ ਬੁਰਾ ਪ੍ਰਭਾਵ ਨਾ ਪਏ।
ਇਧਰ ਬਾਘਾ ਪੁਰਾਣਾ ਸਥਿਤ ਸਕੂਲ ਆਫ ਐਮੀਨੈਂਸ ਤੋਂ ਅਧਿਆਪਕਾ ਜਗਜੀਤ ਕੌਰ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਕਿ ਨੀਟ ਵਰਗੀ ਪ੍ਰੀਖਿਆ ਦਾ ਭਾਰਤ ਦੇ ਵਿੱਚ ਇਸ ਤਰ੍ਹਾਂ ਲੀਕ ਆਊਟ ਹੋਣਾ ਇੱਕ ਬਹੁਤ ਵੱਡੀ ਤਰਾਸਦੀ ਵੀ ਹੈ, ਔਰ ਇਸ ਪ੍ਰੀਖਿਆ ਦੇ ਨਾਲ ਕਿਉਂਕਿ ਵੀਹ ਲੱਖ ਤੋਂ ਵੱਧ ਬੱਚੇ ਜੁੜੇ ਹੋਏ ਹੈ, ਉਹਨਾਂ ਦਾ ਫਿਊਚਰ ਜੁੜਿਆ ਹੋਇਆ ਹੈ, ਬਹੁਤ ਬੱਚਿਆਂ ਨੇ ਇੰਨੀ ਮਿਹਨਤ ਵੀ ਕੀਤੀ। ਸੋ ਇਸ ਮਾਮਲੇ ਦੇ ਵਿੱਚ ਸਰਕਾਰ ਨੇ ਜੋ ਸਖਤ ਰਵੱਈਆ ਅਪਣਾਇਆ ਦੋਸ਼ੀਆਂ ਦੇ ਵਿਰੁੱਧ, ਉਹ ਵਾਕਈ ਹੀ ਸ਼ਲਾਘਾਯੋਗ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਖੇਤਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਾਜ਼ਿਲਕਾ ਤੋਂ ਜਲੇਸ਼ ਠਠਈ, ਪਟਿਆਲਾ ਤੋਂ ਰਾਊ ਵਰਿੰਦਰ ਅਤੇ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।